ਲੈ ਕੇ ਤੇ ਹੁਕਮ ਵਾਹਿਗੁਰੂ ਪੁਰਖ ਅਕਾਲ ਦਾ, ਆਉਂਦਾ ਜੋ ਆਦ ਜਗਤੋਂ ਜੀਵਾਂ ਨੂੰ ਪਾਲਦਾ। ਲਾਉਂਦਾ ਜਦ ਆਪ ਡਿਊਟੀ ਲੈਂਦੇ ਅਵਤਾਰ ਨੂੰ, ਆਉਂਦੇ ਨੇ ਤਾਰਨ ਸਾਧੂ ਦੁਖੀਏ ਸੰਸਾਰ ਨੂੰ, ਆਉਂਦੇ ਨੇ ਤਾਰਨ ਸਾਧੂ।
ਆਉਂਦੇ ਜੋ ਨਾਮ ਗੁਰੂ ਦਾ ਜਪਨ ਜਪਾਉਣ ਲਈ, ਬਣ ਕੇ ਬਚੋਲੇ ਆਉਂਦੇ ਰੱਬ ਨੂੰ ਮਿਲਾਉਣ ਲਈ। ਹੋ ਜਾਂਦੇ ਤਿਆਗੀ ਜਿਹੜੇ ਛੱਡ ਕੇ ਘਰ ਬਾਰ ਨੂੰ, ਆਉਂਦੇ ਨੇ ਤਾਰਨ ਸਾਧੂ ਦੁਖੀਏ ਸੰਸਾਰ ਨੂੰ, ਆਉਂਦੇ ਨੇ ਤਾਰਨ ਕਾਰਨ।
ਓ ਐਵੇਂ ਨੀ ਜੱਗ ਪੂਜਦਾ ਨੂਰੀ ਤਸਵੀਰਾਂ ਨੂੰ, ਦਿੰਦੇ ਨੇ ਪਲਟ ਪਿਆਰਿਆਂ ਖਾਤਰ ਤਕਦੀਰਾਂ ਨੂੰ। ਸੰਤਾਂ ਦੀ ਆਖੀ ਮੰਨਣੀ, ਸੰਤਾਂ ਦੀ ਆਖੀ ਮੰਨਣੀ ਪੈਂਦੀ ਕਰਤਾਰ ਨੂੰ, ਆਉਂਦੇ ਨੇ ਤਾਰਨ ਸਾਧੂ ਦੁਖੀਏ ਸੰਸਾਰ ਨੂੰ, ਆਉਂਦੇ ਨੇ ਤਾਰਨ ਕਾਰਨ।
ਹੋ ਆਉਂਦੇ ਨੇ ਬੁਰਜ ਉਸਰੇ ਨਫ਼ਰਤ ਦੇ ਢਾਉਣ ਲਈ, ਆਉਂਦੇ ਜੋ ਬੁਰਿਆਂ ਦਾ ਵੀ ਭਲਾ ਹੈ ਕਮਾਉਣ ਲਈ। ਆਉਂਦੇ ਜੋ ਅਮਨ ਏਕਤਾ ਵੰਡਣ ਲਈ ਪਿਆਰ ਨੂੰ, ਆਉਂਦੇ ਨੇ ਤਾਰਨ ਸਾਧੂ ਦੁਖੀਏ ਸੰਸਾਰ ਨੂੰ, ਆਉਂਦੇ ਨੇ ਤਾਰਨ ਕਾਰਨ।
ਕਰਦੇ ਨੇ ਸੇਵਾ ਨਾਲੇ ਸਭ ਤੋਂ ਕਰਵਾਉਂਦੇ ਨੇ, ਮੁਕਤੀ ਨਾਲ ਜੁਗਤੀ ਵਾਲਾ ਮਾਰਗ ਦਰਸਾਉਂਦੇ ਨੇ। ਹਿੰਮਤ ਤੇ ਦੇਣਾ ਹੌਸਲਾ, ਹਿੰਮਤ ਤੇ ਦੇਣਾ ਹੌਸਲਾ ਮਨ ਦੇ ਨਾ ਹਾਰ ਨੂੰ, ਆਉਂਦੇ ਨੇ ਤਾਰਨ ਸਾਧੂ ਦੁਖੀਏ ਸੰਸਾਰ ਨੂੰ, ਆਉਂਦੇ ਨੇ ਤਾਰਨ ਸਾਧੂ।
ਉਹ ਭੁੱਖਿਆਂ ਨੂੰ ਭੋਜਨ ਦਿੰਦੇ, ਮੰਗਤਿਆਂ ਨੂੰ ਦਾਨ ਜੋ, ਤਾਂ ਹੀ ਅੰਗ ਸੰਗ ਇਹਨਾਂ ਦੇ ਰਹਿੰਦਾ ਭਗਵਾਨ ਜੋ। ਜਿਹਦੇ ਨਾਲ ਸਦਾ ਖੜਕਦੀ ਰੱਖਦੇ ਨੇ ਤਾਰ ਨੂੰ, ਆਉਂਦੇ ਨੇ ਤਾਰਨ ਸਾਧੂ ਦੁਖੀਏ ਸੰਸਾਰ ਨੂੰ, ਆਉਂਦੇ ਨੇ ਤਾਰਨ ਕਾਰਨ।
ਓ ਕਰਦੇ ਨੇ ਜਦ ਹੰਕਾਰੀ ਆਪਣੀ ਮਨਮਾਨੀ ਜੀ, ਹੁੰਦੀ ਜਦ ਸੱਚ ਧਰਮ ਦੀ ਅੰਤਾਂ ਦੀ ਹਾਨੀ ਜੀ। ਆਉਂਦੇ ਨੇ ਨੱਥ ਪਾਉਣ ਲਈ, ਆਉਂਦੇ ਨੇ ਨੱਥ ਪਾਉਣ ਲਈ ਹਉਮੈ ਹੰਕਾਰ ਨੂੰ, ਆਉਂਦੇ ਨੇ ਤਾਰਨ ਸਾਧੂ ਦੁਖੀਏ ਸੰਸਾਰ ਨੂੰ, ਆਉਂਦੇ ਨੇ ਤਾਰਨ ਸਾਧੂ।
ਹੋ ਲਾਡੀ ਜਗਦੀਪ ਆਖਦੇ ਮੰਨਦੇ ਜੋ ਪਾਣਾ ਜੀ, ਸੰਤਾਂ ਦਾ ਆਉਣਾ ਤਨ ਹੈ
ਮਨ ਤੇ ਜੋ ਪਾਣਾ ਜੀ, ਸੰਤਾਂ ਦਾ ਆਉਣਾ ਤਨ ਹੈ ਧਨ ਹੀ ਹੈ ਜਾਣਾ ਜੀ। ਮਰ ਜਾਂਦੇ ਨਿੰਦਕ ਜਿਹੜੇ ਰੱਖਦੇ ਐ ਖਾਰ ਨੂੰ, ਆਉਂਦੇ ਨੇ ਤਾਰਨ ਸਾਧੂ ਦੁਖੀਏ ਸੰਸਾਰ ਨੂੰ, ਆਉਂਦੇ ਨੇ ਤਾਰਨ ਸਾਧੂ।
ਰੱਬ ਦੇ ਪਿਆਰੇ ਸਾਧੂ ਸੰਤ ਮਹਾਤਮਾ, ਉਹਨਾਂ ਦੀ ਯਾਦ ਵਿੱਚ ਆਪੇ ਕਵਿਤਾ ਸਰਵਣ ਕੀਤੀ ਹੈ।